ਆਪਣੇ ਦੋਸਤਾਂ ਨੂੰ ਬੋਲੋ। ਜਿਹੜੀ ਕਿ ਸਾਰੇ ਹਿੰਦੁਸਤਾਨ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਉਹਨਾਂ ਦਾ ਅੱਤਵਾਦੀਆਂ ਨੇ ਯਾਤਰੀਆਂ ਦਾ ਕਤਲ ਕੀਤਾ। ਸਿਰਫ ਅੱਤਵਾਦੀ ਟਿਕਾਣਿਆਂ ਨੂੰ ਤੇ ਅਤੇ ਤਿੰਨਾਂ ਸੈਨਾਵਾਂ ਦਾ ਹਿੱਸਾ ਬਣੀਏ ਤੇ ਅੱਜ
ਭਾਰਤ ਮਾਤਾ ਕੀ ਵੰਦੇ ਵੰਦੇ। ਵੀ ਤੁਸੀਂ ਉਂਗਲ ਕਰਨੀ ਆ ਜਾਂ ਉਹਦੇ ਸੀਮਾ ਦੇ।
ਭਾਰਤ ਮਾਤਾ ਕੀ ਮਾਤਰਮ ਮਾਤਰਮ ਮਾਤਰਮ।
ਵੰਦੇ। ਬਹੁਤ ਬਹੁਤ ਧੰਨਵਾਦ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੋਪੜਾ। ਅੱਜ ਨਕੋਦਰ ਵੱਲੋਂ ਅੱਜ ਜਿਹੜਾ ਪਹਿਲਗਾਮ ਵਿਖੇ ਹੋਈ ਅੱਤਵਾਦੀ ਘਟਨਾ ਨੂੰ ਲੈ ਕੇ ਜਿਹੜੀ ਸਾਡੀਆਂ ਤਿੰਨਾਂ ਫੌਜਾਂ ਨੇ ਉਹਨਾਂ ਦਾ ਨ- ਅਸਰ ਜਿਹੜਾ ਹੈ ਆਤੰਕਵਾਦੀਆਂ ਦੇ ਠਿਕਾਣਿਆਂ ਤੇ ਜਿਹੜਾ ਹਮਲਾ ਕਰਕੇ ਉਹਨਾਂ ਨੂੰ ਮਾਰ ਮੁਕਾਇਆ। ਔਰ ਇਸ ਵੇਲੇ ਜਿਹੜਾ ਨਕੋਦਰ ਦੇ ਵਿੱਚ ਅ, ਵੱਖ-ਵੱਖ ਪਾਰਟੀਆਂ ਵੱਲੋਂ ਜਿਹੜਾ ਅ, ਇੱਕ ਅੱਜ ਜ- ਜਿਹੜਾ ਤਿਰੰਗਾ ਯਾ- ਯਾਤਰਾ ਕੱਢੀ ਜਾ ਰਹੀ ਆ। ਸੁਸ਼ੀਲ ਰਿੰਕੂ ਜੀ ਆਏ ਨੇ ਜਲੰਧਰ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਔਰ ਲੋਕਲ ਨਕੋਦਰ ਦੇ ਇੱਥੇ ਸਾਡੇ ਜਿਹੜੇ ਅ, ਸ਼ਹਿਰ ਦੇ ਪਤਵੰਤੇ ਸੱਜਣ ਆ, ਉਹਨਾਂ ਵੱਲੋਂ ਵੀ ਅੱਜ ਇਸ ਹਾਜ਼ਰੀ ਵਿੱਚ ਆਏ ਆ। ਸਰ, ਅੱਜ ਜਿਹੜਾ ਪਹਿਲਗਾਮ ਨੂੰ ਲੈ ਕੇ ਤਿਰੰਗਾ ਯਾਤਰਾ ਕੱਢੀ ਗਈ ਆ, ਕੀ ਕਹਿਣਾ ਚਾਹੋਗੇ?
ਇਹ ਅਸੀਂ ਆਪਣੇ ਜਿਹੜੇ ਵੀਰ ਸੈਨਿਕ ਹੈ, ਜਿਨ੍ਹਾਂ ਨੇ ਪਹਿਲਗਾਮ ਹਮਲੇ ਦਾ ਬਦਲਾ ਲਿਆ ਔਰ ਪਾਕਿਸਤਾਨ ਦੇ ਵਿੱਚ ਜਿਹੜੇ ਅੱਤਵਾਦੀ ਹੈੱਡਕੁਆਟਰ ਸੀਗੇ, ਜਿਹੜੇ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੇ ਸੀ, ਉਹਨਾਂ ਨੂੰ ਮਿਜ਼ਾਈਲਾਂ ਮਾਰ ਕੇ ਨਿਸਤੋ ਨਾਬੂਦ ਕੀਤਾ, ਅੱਤਵਾਦੀਆਂ ਨੂੰ ਮਾਰਿਆ ਔਰ ਜਿਹੜਾ ਇਹ ਕਾਇਰਾਨਾ ਹਮਲਾ ਕੀਤਾ ਸੀ, ਉਹਦਾ ਹਮਲਾ ਜਿਹੜਾ ਭਾਰਤੀ ਸੈਨਾ ਨੇ ਕੀਤਾ, ਉਹ ਸੈਨਾ ਦਾ ਹੌਸਲਾ ਵਧਾਉਣ ਦੇ ਲਈ ਅੱਜ ਇਸ ਤਿਰੰਗਾ ਯਾਤਰਾ ਦਾ ਜਿਹੜਾ ਆਯੋਜਨ ਕੀਤਾ ਗਿਆ।
ਕਿਉਂਕਿ ਇਹ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਇੱਕ ਅ, ਭਾਰਤ ਦੀ ਫੌਜ ਦੀ ਮਨੋਬਲ ਵਧਾਉਣ ਲਈ ਕੱਢੀ ਜਾ ਰਹੀ ਆ ਔਰ ਪ- ਇਹ ਕੀ ਇਹ ਵੱਖ-ਵੱਖ ਪਾਰਟੀਆਂ ਵੱਲੋਂ ਕੱਢੀ ਜਾ ਰਹੀ ਹੈ ਜਾਂ ਇੱਕ ਬੀਜੇਪੀ ਵੱਲੋਂ ਕੱਢੀ ਜਾ ਰਹੀ ਹੈ ਜਾਂ ਸ਼ਹਿਰ ਵਾਸੀਆਂ ਵੱਲੋਂ?
ਨਹੀਂ, ਇਹ ਸਾਰੇ ਦੇਸ਼ ਦੇ ਜਿਹੜੇ ਸੰਗਠਨ ਹੈ, ਧਾਰਮਿਕ, ਰਾ- ਸਮਾਜਿਕ ਜਿਹੜੇ ਸੰਗਠਨ ਹੈ, ਇਹ ਰਲ ਮਿਲ ਕੇ ਜਿਹੜਾ ਭਾਰਤੀ ਫੌਜ ਦੇ ਹੱਕ ਦੇ ਵਿੱਚ ਜਿਹੜਾ ਫਤਵਾ ਦੇ ਰਹੇ ਆ। ਸੋ ਫੌਜ ਦੀ ਹੌਸਲਾ ਅਫਜ਼ਾਈ ਦੇ ਲਈ ਕਿਸੇ ਫੌਜ ਨੂੰ ਕਿਸੇ ਪਾਰਟੀ ਦੇ ਵਿੱਚ ਵੰਡਣ ਦੀ ਜ਼ਰੂਰਤ ਨਹੀਂ ਹੈ।
ਪਾਰਟੀ ਤੋਂ ਉੱਪਰ ਉੱਠ ਕੇ।
ਪਾਰਟੀ ਤੋਂ ਉੱਪਰ ਉੱਠ ਕੇ ਜਿਹੜਾ ਕਾਰਵਾਈ ਹੋ ਰਹੀ ਹੈ।
ਜੀ, ਅੱਜ ਤਿਰੰਗਾ ਯਾਤਰਾ ਕੱਢੀ ਜਾ ਰਹੀ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਜੈ ਹਿੰਦ, ਜੈ ਭਾਰਤ, ਭਾਰਤ ਮਾਤਾ ਕੀ ਜੈ। ਅੱਜ ਜਿਹੜਾ ਨਕੋਦਰ ਦੇ ਵਿੱਚ ਸ਼ਾਹਕੋਟ ਹਲਕਾ ਔਰ ਨਕੋਦਰ ਹਲਕਾ ਦੋਨੋਂ ਮਿਲ ਕੇ ਜ਼ਿਲ੍ਹਾ ਜਲੰਧਰ ਸਾਊਥ ਦੀ ਇੱਕ ਤਿਰੰਗਾ ਯਾਤਰਾ ਆਯੋਜਿਤ ਕੀਤੀ ਗਈ ਹੈ। ਇਹ ਦਿਸ਼ਾ ਨਿਰਦੇਸ਼ ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੇ ਪੂਰੇ ਦੇਸ਼ ਦੇ ਵਿੱਚ ਇਹ ਯਾਤਰਾ ਦਾ ਆਹਵਾਨ ਕਰਾਇਆ ਔਰ ਬੜਾ ਪ੍ਰਾਊਡ ਵਾਲਾ ਦਿਨ ਹੈ, ਬੜਾ ਪ੍ਰਾਊਡ ਵਾਲੇ ਮੋਮੈਂਟ ਹੈ ਕਿ ਜਿਹੜੀ ਸਾਡੀ ਫੌਜ ਨੇ ਪਾਕਿਸਤਾਨ ਦੇ ਵਿੱਚ ਮੂੰਹ ਤੋੜ ਜਵਾਬ ਦਿੱਤੇ ਹੈ।
ਉਹਨਾਂ ਨੂੰ ਸਮਰਪਿਤ ਔਰ ਸਾਡੇ ਦੇਸ਼ ਦੀ ਜਿਹੜੀ ਏਕਤਾ ਔਰ ਅਖੰਡਤਾ ਨੂੰ ਸਮਰਪਿਤ ਹੋ ਕੇ ਅੱਜ ਸਾਰੇ ਵਰਗ ਹਰ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਆਏ ਆ। ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਅਸੀਂ ਸਭ ਪਰਿਵਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਤਿਰੰਗਾ ਯਾਤਰਾ ਦਾ ਹਿੱਸਾ ਬਣੋ ਔਰ ਤਾਂ ਕਿ ਆਪਾਂ ਇਕਜੁੱਟ ਹੋਣ ਦਾ ਇੱਕ ਪ੍ਰਮਾਣ ਦੇ ਸਕੀਏ ਔਰ ਆਪਣੇ ਫੌਜੀ ਭਰਾਵਾਂ ਦਾ ਹੌਸਲਾ ਵਧਾ ਸਕੀਏ ਔਰ ਦੇਸ਼ ਦੀ ਆਨ, ਬਾਨ ਔਰ ਸ਼ਾਨ ਦੇ ਲਈ ਇਹ ਪਤਾ ਲੱਗੇ ਕਿ ਅਸੀਂ ਸਾਰੇ ਹੀ ਜਦੋਂ ਦੇਸ਼ ਤੇ ਗੱਲ ਆਏਗੀ ਤਾਂ ਅਸੀਂ ਸਾਰੇ ਇਕਜੁੱਟ ਹਾਂ। ਬਹੁਤ ਬਹੁਤ ਸ਼ੁਕਰੀਆ।